ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਡੱਕਾ, ਜਿਸ ਨੂੰ ਲਿਖਿਆ ਹੈ ਜਗਜੀਤ ਸਿੰਘ ਲੋਹਟਬੱਦੀ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਬਾਈ, ਸਤਿ ਸ੍ਰੀ ਅਕਾਲ। ਐਤਕੀਂ ਗੇੜਾ ਨਹੀਂ ਮਾਰਨਾ ਪਿੰਡ? ਕਾਲ ਜੱਗਰ ਦੀ ਸੀ ਇੰਡੀਆ ਤੋਂ। ਜੱਗਰਾ, ਸਿਹਤ ਥੋੜ੍ਹੀ ਢਿੱਲੀ ਐ, ਸ਼ਾਇਦ ਨਾ ਆ ਹੋਵੇ। ਦਿਲ ਤਾਂ ਕਰਦਾ ਬਹੁਤ, ਬਲਵੰਤ ਸਿਉਂ ਨੇ ਮਜਬੂਰੀ ਜ਼ਾਹਰ ਕੀਤੀ। ਸਾਰਾ ਨਗਰ ਯਾਦ ਕਰਦਾ ਤੈਨੂੰ। ਬਾਈ, ਟੂਰਨਾਮੈਂਟ ਦੀ ਤਰੀਕ ਵੀ ਪੱਕੀ ਹੋ ਗਈ। ਲੱਭੂ ਮੋਚੀ ਨੇ ਕੁੜੀ ਦਾ ਵਿਆਹ ਵੀ ਧਰਿਆ ਹੋਇਆ ਹੈ। ਨਾਲੇ ਝਿੜੀ ਆਲਾ ਬਾਬਾ ਵੀ ਉਡੀਕਣ ਡਿਆ। ਜੱਗਰ ਨੇ ਸੁਨੇਹਿਆਂ ਦੀ ਝੜੀ ਲਾ ਦਿੱਤੀ। ਮੈਂ ਕਰਦਾਂ ਤੇਰੀ ਭਰਜਾਈ ਨਾਲ ਸਲਾਹ, ਜੇ ਨਾਲ ਆਉਣ ਨੂੰ ਮੰਨੂਗੀ ਤਾਂ, ਨਹੀਂ ਤਾਂ ਮੈਂ ਇਕੱਲਾ ਹੀ ਆਊਂਗਾ ਥੋੜ੍ਹੇ ਦਿਨਾਂ ਲਈ। ਠੀਕ ਐ ਬਾਈ। ਜੱਗਰ ਨੂੰ ਬਲਵੰਤ ਦੇ ਬੋਲਾਂ ਨਾਲ ਆਉਣ ਦੀ ਆਸ ਬੱਝ ਗਈ ਸੀ। ਬਲਵੰਤ ਦਾ ਮਨ ਕਈ ਤਰ੍ਹਾਂ ਦੇ ਤਾਣਿਆਂ-ਮਾਣਿਆਂ ਵਿੱਚ ਉਲਝ ਗਿਆ। ਕਿਉਂ ਨਾ ਜੱਗਰ ਨੂੰ ਸਾਫ਼ ਕਹਿ ਦਿੱਤਾ ਜਾਵੇ ਕਿ ਮੇਰਾ ਹੁਣ ਉੱਥੇ ਹੈ ਕੌਣ? ਘਰ ਵੱਲ ਦੇਖ ਕੇ ਐਵੇਂ ਮਨ ਹੀ ਖ਼ਰਾਬ ਹੁੰਦਾ ਹੈ। ਬਲੌਰੇ ਕੇ ਟੱਬਰ ਦਾ ਕੋਈ ਜੀਅ ਸਿੱਧੇ ਮੂੰਹ ਗੱਲ ਨਹੀਂ ਕਰਦਾ। ਫਿਰ ਉਸਨੂੰ ਆਪਣੇ ਅੰਦਰੋਂ ਹੀ ਜਵਾਬ ਅਹੁੜਿਆ, ਕੀ ਹੋਇਆ ਜੇ ਆਪਣਿਆਂ ਨੇ ਮੁੱਖ ਮੋੜ ਲਿਆ? ਗਰੀਬ-ਗੁਰਬਿਆਂ ਦੀਆਂ ਅਸੀਸਾਂ ਤਾਂ ਨਾਲ ਨੇ, ਜਿਨ੍ਹਾਂ ਕਰਕੇ ਇੱਥੇ ਤੱਕ ਅੱਪੜੇ ਹਾਂ। ਕੀ ਸੀ ਆਪਣੇ ਕੋਲ ਜਦੋਂ ਪਿੰਡ ਛੱਡਿਆ ਸੀ? ਹੁਣ ਅਕਾਲ ਪੁਰਖ ਦੀ ਬਖ਼ਸ਼ਿਸ਼ ਹੈ ਕਿ ਕਿਸੇ ਦਾ ਕੁਝ ਸੰਵਾਰਨ ਜੋਗੇ ਹੋਏ ਹਾਂ। ਜੱਕਾਂ-ਤੱਕਾਂ ਵਿੱਚ ਬਲਵੰਤ ਨੇ ਪ੍ਰੀਤਮ ਕੌਰ ਨਾਲ ਗੱਲ ਕੀਤੀ, ਮਖਾਂ ਤੂੰ ਚੱਲੇਂਗੀ ਮੇਰੇ ਨਾਲ? ਜੱਗਰ ਦਾ ਫ਼ੋਨ ਆਇਆ ਸੀ। ਜ਼ਮੀਨ ਦੇ ਠੇਕੇ ਦਾ ਹਿਸਾਬ-ਕਿਤਾਬ ਵੀ ਕਰ ਲਾਂਗੇ ਤੇ ਬਹਾਨੇ ਨਾਲ ਚਾਰ ਪੈਸੇ ਦਾਨ-ਪੁੰਨ ਵੀ ਹੋ ਜਾਂਦੇ ਐ। ਨਾਲੇ ਤੂੰ ਐਸ ਵਾਰ ਜਾਣ ਤੋਂ ਨਾਂਹ ਕਹਿੰਦਾ ਸੀ, ਬਾਕੀ ਤੇਰੀ ਮਰਜ਼ੀ ਐ। ਜਵਾਕਾਂ ਦੀ ਝਾਕ ਵੀ ਇਹੀ ਐ ਬਈ ਪਿੰਡ ਵਾਲੇ ਖੇਤ ਵੇਚ-ਵੱਟ ਕੇ ਪੈਸਾ ਇੱਥੇ ਲੈ ਆਈਏ। ਬਲਵੰਤ ਨੇ ਕੋਈ ਜਵਾਬ ਨਾ ਦਿੱਤਾ। ਉਹ ਜਵਾਬ ਦੇਣਾ ਵੀ ਨਹੀਂ ਸੀ ਚਾਹੁੰਦਾ। ਰਾਤੀਂ ਸੁਪਨੇ ਵਿੱਚ ਉਹ ਜਿਵੇਂ ਉੱਡ ਕੇ ਪਿੰਡ ਪਹੁੰਚ ਗਿਆ ਹੋਵੇ। ਚਾਲੀ ਸਾਲ ਹੋ ਗਏ ਕੈਨੇਡਾ ਆਇਆਂ ਨੂੰ, ਕੋਈ ਟਾਵਾਂ-ਟੱਲਾ ਹੀ ਆਉਂਦਾ ਸੀ ਉਹਨੀਂ ਦਿਨੀਂ। ਬੀ. ਏ. ਕਰਨ ਤੋਂ ਬਾਅਦ ਨੰਬਰਦਾਰ ਮੁਖਤਿਆਰ ਨੇ ਪ੍ਰੀਤਮ ਕੌਰ ਦੇ ਪਰਿਵਾਰ ਦੀ ਦੱਸ ਪਾਈ ਸੀ। ਉਸ ਦਾ ਪਿਓ ਦਲੀਪ ਸਿੰਘ ਵੈਨਕੂਵਰ ਦੀ ਕਿਸੇ ਲੈਬਰ ਮਿੱਲ ਵਿੱਚ ਨੌਕਰੀ ਕਰਦਾ ਸੀ।
ਇੱਧਰੋਂ ਫ਼ੌਜ ਵਿੱਚੋਂ ਰਿਟਾਇਰ ਹੋ ਕੇ ਉੱਥੇ ਚਲਾ ਗਿਆ ਸੀ, ਘਰਵਾਲੀ ਦੇ ਨਾਲ ਹੀ। ਪੈਨਸ਼ਨ ਇੱਥੇ ਬੱਝੀ ਹੋਈ ਸੀ। ਆਪਣੇ ਮਿੱਤਰ ਮੁਖ਼ਤਿਆਰ ਨੂੰ ਚੰਗੇ ਮੁੰਡੇ ਦੀ ਭਾਲ ਸੀ। ਜ਼ਿੰਮੇਵਾਰੀ ਸੌਂਪੀ ਹੋਈ ਸੀ। ਮੁਖ਼ਤਿਆਰ ਦੀ ਨਜ਼ਰ ਵਿੱਚ ਬਲਵੰਤ ਅੱਵਲ ਦਰਜਾ ਸੀ। ਜ਼ਮੀਨ ਛੇ ਕਿੱਲੇ ਸੀ। ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਪੜ੍ਹਿਆ-ਲਿਖਿਆ ਸੀ। "ਬਾਈ ਮੇਰੀ ਜਾਚੇ ਮੁੰਡਾ ਸੋਲ੍ਹਾਂ ਆਨੇ ਖਰਾ ਐ।" ਰਿਸ਼ਤਾ ਸਿਰੇ ਚੜ੍ਹ ਗਿਆ ਸੀ। ਬਾਪੂ ਚੰਨਣ ਸਿਉਂ ਬਲਵੰਤ ਨੂੰ ਦੂਰ ਭੇਜਣਾ ਨਹੀਂ ਸੀ ਚਾਹੁੰਦਾ, ਪਰ ਬੇਬੇ ਬਿਸ਼ਨ ਕੌਰ ਦੇ ਜ਼ੋਰ ਪਾਉਣ 'ਤੇ ਉਸ ਨੇ ਹਾਂ ਕਰ ਦਿੱਤੀ। "ਆਪਣੀ ਤਾਂ ਲੰਘ ਗਈ, ਬੰਤੇ ਦੇ ਬਾਪੂ। ਜੇ ਜਵਾਕ ਬਾਹਰਲੇ ਮੁਲਕ 'ਚ ਜੂ ਜਾਊ ਤਾਂ ਕਿਸੇ ਭੈਣ-ਭਾਈ ਦਾ ਕੁਝ ਭਲਾ ਕਰਨ ਜੋਗਰਾ ਹੋਜੂ। ਬਾਕੀ ਤੇਰਾ ਭਾਈ ਸੱਜਣ ਹੈਗਾ ਆਪਣੇ ਦੁੱਖ-ਸੁੱਖ ਲਈ ਇੱਥੇ।" ਵਿਆਹ ਤੋਂ ਸਾਲ ਕੁ ਬਾਅਦ ਬਲਵੰਤ ਉਡਾਰੀ ਮਾਰ ਗਿਆ ਸੀ। ਦੋ ਕੁ ਮਹੀਨੇ ਬਹੁਤ ਔਖੇ ਗੁਜ਼ਰੇ। ਦਿਲ ਨਾਬਰ ਹੋ ਗਿਆ ਸੀ, ਘਰ ਦੀ ਅੱਧੀ ਰੋਟੀ ਕੈਨੇਡਾ ਦੀ ਪੂਰੀ ਨਾਲੋਂ ਕਿਤੇ ਚੰਗੀ ਐ। ਫਿਰ ਪੈਰ ਕਿਸੇ ਬੇੜੀਆਂ ਨੇ ਜਕੜ ਲਏ। ਦਲੀਪ ਸਿਉਂ ਨੇ ਗੋਰੇ ਮਿੱਲ ਮਾਲਕ ਦਾ ਮਿੰਨਤ-ਤਰਲਾ ਕਰਕੇ ਬਲਵੰਤ ਨੂੰ ਲੱਕੜਾਂ ਚੀਰਨ ਵਾਲੇ ਆਰੇ 'ਤੇ ਰਖਾ ਦਿੱਤਾ। ਮਿੱਲ ਵਿੱਚ ਪੰਜਾਬੀ ਇੱਕ-ਦੋ ਹੀ ਸਨ। ਜ਼ਿਆਦਾ ਗਿਣਤੀ ਚੀਨੀਆਂ ਤੇ ਜਾਪਾਨੀਆਂ ਦੀ ਸੀ। ਕੰਮ ਕਰਦਿਆਂ ਹੱਥਾਂ 'ਤੇ ਅੱਟਣ ਪੈ ਗਏ ਸਨ, ਪਰ ਡਾਲਰਾਂ ਦੀ ਛਣਕਾਰ ਨੇ ਮਨ ਨੂੰ ਡੋਲਣਾ ਵਰਜ ਦਿੱਤਾ ਸੀ। ਬਲਵੰਤ ਨੇ ਪਹਿਲੀ ਤਨਖ਼ਾਹ ਘਰ ਭੇਜ ਕੇ ਬਾਪੂ ਨੂੰ ਸੁਨੇਹਾ ਲਾ ਦਿੱਤਾ ਸੀ ਕਿ ਇਹ ਮਾਇਆ ਉੱਥੇ ਜਿੱਥੇ ਚਾਹੁਣ ਉੱਥੇ ਵਰਤ ਲੈਣ। ਬਾਪੂ ਨੇ ਗੁਰੂ ਘਰ ਲਈ ਦਸਵੰਧ ਕੱਢ ਕੇ ਬਾਕੀ ਰਕਮ ਕੁੜੀਆਂ ਦੇ ਸਕੂਲ ਦੀ ਚਾਰਦੀਵਾਰੀ ਵਾਸਤੇ ਦਾਨ ਕਰ ਦਿੱਤੀ। ਬਲਵੰਤ ਦੀ ਮਿਹਨਤ ਰੰਗ ਲਿਆਈ। ਹੁਣ ਉਸ ਦੀ ਗਿਣਤੀ ਐਬਸਫੋਰਡ ਦੇ ਧਨਾਢ ਪਰਿਵਾਰਾਂ ਵਿੱਚ ਹੋਣ ਲੱਗ ਪਈ ਸੀ। ਆਪਣਾ ਭਾਈਚਾਰਾ ਮਾਣ-ਸਤਿਕਾਰ ਦਿੰਦਾ ਸੀ ਅਤੇ ਨਾਂਹ-ਨੁੱਕਰ ਕਰਨ ਦੇ ਬਾਵਜੂਦ ਇਲਾਕੇ ਦੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਸੀ। ਘਰ ਤਿੰਨ ਪੁੱਤਰਾਂ ਨੇ ਜਨਮ ਲਿਆ, ਨਵ, ਜੈਜ਼ ਤੇ ਬਿੱਲ। ਉਸ ਦੀ ਦਿਲੀ ਇੱਛਾ ਸੀ ਕਿ ਮੁੰਡੇ ਪੰਜਾਬ ਵਿਆਹੁਣੇ ਨੇ। ਜਨਮ ਭੋਇੰ ਨਾਲ ਰਿਸ਼ਤਾ ਜੁੜਿਆ ਰਹੇਗਾ ਤੇ ਪੁਰਖਿਆਂ ਨੂੰ ਵੀ ਮਿਲਣ ਦਾ ਸਬੱਬ ਬਣਿਆ ਰਹੇਗਾ। ਪਰਦੇਸੀ ਹੋਣ ਦਾ ਹੇਰਵਾ ਵੀ ਤੰਗ ਨਹੀਂ ਕਰੇਗਾ। ਵੱਡੇ ਨਵ ਦਾ ਵਿਆਹ ਗੁਆਂਢੀ ਪਿੰਡ ਰਸੀਨ ਦੇ ਸਰਪੰਚ ਮਹਿੰਦਰ ਸਿੰਘ ਦੀ ਬੇਟੀ ਨਾਲ ਕਰ ਦਿੱਤਾ ਸੀ। ਕੈਨੇਡਾ ਦੇ ਮਾਹੌਲ ਨੇ ਰੰਗ ਦਿਖਾਇਆ। ਵਿਚਲੇ ਜੈਜ਼ ਨੇ ਮਾਂ-ਪਿਓ ਨੂੰ ਸਾਫ਼ ਕਹਿ ਦਿੱਤਾ ਸੀ ਕਿ ਉਹ ਆਪਣੀ ਗੋਰੀ ਗਰਲ-ਫਰੈਂਡ ਨਾਲ ਹੀ ਵਿਆਹ ਕਰੇਗਾ। ਤੀਜੇ ਬਿੱਲ ਨੇ ਤਾਂ ਵਿਆਹ ਕਰਾਉਣ ਤੋਂ ਕੋਰਾ ਮਨ੍ਹਾ ਹੀ ਕਰ ਦਿੱਤਾ, "Dad, I am enjoying my life without marriage." ਨਵ ਨੇ ਵਿਆਹ ਤੋਂ ਬਾਅਦ ਇੱਕ-ਦੋ ਵਾਰ ਇੰਡੀਆ ਦਾ ਚੱਕਰ ਲਗਾਇਆ ਸੀ।
ਪਰ ਹੁਣ ਤਿੰਨੇ ਹੀ ਉੱਥੇ ਜਾਣ ਤੋਂ ਇਨਕਾਰ ਹੀ ਕਰਦੇ ਨੇ। ਤੁਸੀਂ ਇੰਡੀਆ ਜਾਣਾ ਤਾਂ ਜਾਓ, ਅਸੀਂ ਉੱਥੇ ਪੈਰ ਨਹੀਂ ਪਾਉਣਾ। ਬਲਵੰਤ ਦੇ ਸੰਜੋਏ ਸੁਪਨੇ ਇਹ ਸੁਣ ਕੇ ਚੂਰ-ਚੂਰ ਹੋ ਗਏ ਸਨ। ਫਿਰ ਵੀ ਉਹ ਆਪਣੀ ਮਿੱਟੀ ਨੂੰ ਕਿਵੇਂ ਭੁਲਾ ਸਕਦਾ ਸੀ? ਇਸੇ ਕਰਕੇ ਜੱਗਰ ਦੀ ਕਾਲ ਨਾਲ ਉਸਦੀ ਵਤਨ ਜਾਣ ਦੀ ਤੜਫ਼ ਵਧ ਗਈ ਸੀ। ਸਵਖ਼ਤੇ ਉੱਠਣਸਾਰ ਉਸਨੇ ਸਭ ਤੋਂ ਪਹਿਲਾਂ ਜੱਗਰ ਨੂੰ ਫ਼ੋਨ ਲਗਾਇਆ, "ਛੋਟੇ ਵੀਰ, ਮੈਂ ਅਗਲੇ ਬੁੱਧਵਾਰ ਤੱਕ ਪਿੰਡ ਆਊਂਗਾ।" ਜੱਗਰ ਨੂੰ ਖੁਮਾਰੀ ਜਿਹੀ ਚੜ੍ਹ ਗਈ। ਵਲੈਤੀ ਦਾਰੂ ਦਾ ਆਪਣਾ ਹੀ ਰੰਗ ਹੁੰਦਾ ਹੈ। ਫਲਾਈਟ ਵਿੱਚ ਬੈਠੇ ਬਲਵੰਤ ਨੂੰ ਸੋਚਾਂ ਨੇ ਫਿਰ ਆਪਣੀ ਜਕੜ ਵਿੱਚ ਲੈ ਲਿਆ। ਪਿੰਡ ਵਾਲੇ ਉਸਨੂੰ ਹਰ ਸਾਲ ਯਾਦ ਕਰਦੇ। ਦੋ-ਤਿੰਨ ਗਰੀਬ ਘਰਾਂ ਦੀਆਂ ਕੁੜੀਆਂ ਦੇ ਹੱਥ ਪੀਲੇ ਕਰਨੇ ਜ਼ਿੰਮੇ ਉਹਨੇ ਆਪਣੇ ਜ਼ਿੰਮੇ ਲਏ ਹੋਏ ਸਨ। ਧੀਆਂ-ਧਿਆਣੀਆਂ ਦੇ ਕਾਰਜ ਕਰਨ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਲਿੱਸੇ ਪਰਿਵਾਰਾਂ ਦੀਆਂ ਅਸੀਸਾਂ ਉਸਨੂੰ ਰੱਬੀ ਦੁਆਵਾਂ ਦਿੰਦੀਆਂ ਲੱਗਦੀਆਂ। ਪਿੰਡ ਦੇ ਸਕੂਲ ਵਿੱਚ ਲੋੜ ਮੁਤਾਬਕ ਕੋਈ ਕਮਰਾ ਬਣਾਉਣ, ਲਾਇਬ੍ਰੇਰੀ ਲਈ ਕਿਤਾਬਾਂ ਜਾਂ ਕੋਈ ਰੰਗ-ਰੋਗਨ ਦਾ ਖ਼ਰਚ ਕਰਨ ਦੀ ਬਜਾਏ ਉਹ ਹਮੇਸ਼ਾ ਹਾਮੀ ਭਰਦਾ। ਦੋ ਸਾਲ ਪਹਿਲਾਂ ਗੁਰਦੁਆਰੇ ਦੀ ਕਾਰ-ਸੇਵਾ ਵੇਲੇ ਵੀ ਉਸਨੇ ਖੁੱਲ੍ਹੇ ਦਿਲ ਨਾਲ ਯੋਗਦਾਨ ਪਾਇਆ ਸੀ। ਪੰਚਾਇਤੀ ਟੂਰਨਾਮੈਂਟ ਵਿੱਚ ਉਹ ਹਰ ਸਾਲ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਵਿੱਚ ਮਨ ਲਗਾਉਣ ਲਈ ਪ੍ਰੇਰਨਾ ਦਿੰਦਾ ਸੀ। ਕਬੱਡੀ ਮੈਚਾਂ ਵਿੱਚ ਫਸਟ ਰੇਡਰ ਤੇ ਫਸਟ ਕੈਚਰ ਦੇ ਇਨਾਮ ਬਲਵੰਤ ਸਿੰਘ ਵੱਲੋਂ ਸਪਾਂਸਰ ਕੀਤੇ ਜਾਂਦੇ ਸਨ। ਟੂਰਨਾਂ ਵਿੱਚ ਕਮੈਂਟਰੀ ਕਰਦੇ ਘੁੱਦੇ ਦੇ ਬੋਲ ਉਸ ਦੀ ਰੂਹ ਨੂੰ ਨਸ਼ਿਆ ਦਿੰਦੇ। "ਆਓ ਗਿਆ ਕਾਲਾ ਭੈਣੀ ਆਲਾ ਰੇਡ ਕਰਨ, ਬਿਜਲੀ ਐ ਬਈ ਬਿਜਲੀ, ਦੇਖੋ ਕਿਵੇਂ ਮੇਲ੍ਹਦਾ ਜਾਂਦਾ ਐ, ਮੂਹਰੋਂ ਪੰਗਾ ਪੈ ਗਿਆ ਛਪਾਰ ਆਲੇ ਭੂੰਡ ਨਾਲ, ਉਹਨੇ ਵੀ ਕੈਂਚੀ ਮਾਰੀ ਐ ਹੱਥ ਛੱਡ ਕੇ, ਵੜੇਵੇਂ ਖਾਣੀ ਨਿੱਤਰੂ, ਮਿੱਤਰੋ, ਕਾਲਾ ਪੁਆਇੰਟ ਲੈ ਲਿਆ ਐ।" ਉਹਨੇ ਪੱਟ 'ਤੇ ਥਾਪੀ ਮਾਰਤੀ, "ਪੰਜ ਸੌ ਰੁਪਈਆ ਬਾਈ ਕਨੇਡਾ ਆਲੇ ਵੰਨੀਓਂ।" ਲੋਕਾਂ ਦੇ ਸਾਹ ਰੁਕ ਜਾਂਦੇ। ਸਾਰੀਆਂ ਨਜ਼ਰਾਂ ਬਲਵੰਤ ਨੂੰ ਦੇਖ ਅਸ਼-ਅਸ਼ ਕਰ ਉੱਠਦੀਆਂ। "ਜਿਊਂਦਾ ਰਹਿ ਪੁੱਤਰਾ, ਹੁਣ ਤੱਕ ਪਿੰਡ ਨੂੰ ਮਨ 'ਚ ਵਸਾਈ ਬੈਠੈਂ।" ਨੱਬਿਆਂ ਨੂੰ ਢੱਕੇ ਪੁੱਤਰ ਕੁੰਦਨ ਸਿਉਂ ਨੇ ਬਲਵੰਤ ਦੀ ਪਿੱਠ 'ਤੇ ਥਾਪੜਿਆਂ ਸਲਾਹਿਆ। "ਥੋਡੇ ਅਸੀਰਵਾਦ ਨਾਲ ਤਾਂ ਇੱਥੇ ਤੱਕ ਪਹੁੰਚਿਆਂ ਤਾਇਆ।" ਬਲਵੰਤ ਜਿਵੇਂ ਹਵਾ ਵਿੱਚ ਉਡਾਰੀਆਂ ਮਾਰ ਰਿਹਾ ਹੋਵੇ। ਪਿੰਡ ਆ ਕੇ ਝਿੜੀ ਵਾਲੇ ਬਾਬਾ ਝੰਡਾ ਸਿੰਘ ਨੂੰ ਮਿਲਣਾ ਬਲਵੰਤ ਦਾ ਜ਼ਰੂਰੀ ਰੁਝੇਵਾਂ ਹੁੰਦਾ। ਸਕੂਲ ਵਿੱਚ ਹਮ-ਜਮਾਤੀ ਦੋਵੇਂ ਕਬੱਡੀ ਦੇ ਖਿਡਾਰੀ ਆ ਜਾਂਦੇ, ਚੰਗੇ ਬਣਦੇ। ਬਲਵੰਤ ਜਿੱਥੇ ਪੜ੍ਹਾਈ ਵਿੱਚ ਵੀ ਮਿਹਨਤੀ ਸੀ, ਝੰਡੇ ਦਾ ਹੱਥ ਇਸ ਪਾਸਿਓਂ ਤੰਗ ਸੀ। ਇਸ ਕਈ ਸਾਲਾਂ ਤੋਂ ਪਰਿਵਾਰਾਂ ਦੀ ਸਾਂਝ ਚੱਲੀ ਆਉਂਦੀ ਸੀ। ਝੰਡੇ ਦਾ ਪਿਓ ਘੁੰਗਰਾ ਬਲਵੰਤ ਦੇ ਟੱਬਰ ਦਾ ਸੀਰੀ ਸੀ।
ਕਬੱਡੀ ਖੇਡ ਕੇ ਆਏ ਬਲਵੰਤ ਦੇ ਝੰਡੇ ਨੂੰ ਬੇਬੇ ਨੇ ਇੱਕੋ ਜਿਹਾ ਘਿਓ ਪਾ ਦੇਣਾ। ਝੰਡਾ ਅੱਠਵੀਂ ਪਾਸ ਕਰਕੇ ਪੜ੍ਹਨੋਂ ਜਵਾਬ ਦੇ ਗਿਆ, "ਮੈਥੋਂ ਨੀ ਇਹ ਟੈਂਟਾ ਹੁੰਦਾ, ਮੈਂ ਤਾਂ ਝਿੜੀ ਆਲੇ ਬਾਬੇ ਨਾਲ ਕੀਰਤਨ ਕਰਿਆ ਕਰੂੰ।" ਘਰ ਦੇ ਬੇਵੱਸ ਸਨ। ਹੁਣ ਉਹ ਜ਼ਿਆਦਾ ਸਮਾਂ ਬਾਬਾ ਸਮੁੰਦਰ ਸਿਉਂ ਦੇ ਡੇਰੇ ਵਿੱਚ ਰਹਿੰਦਾ। ਡੇਰੇ ਦੇ ਨਾਂ ਜਾਇਦਾਦ ਵੀ ਚੋਖੀ ਸੀ ਅਤੇ ਚੜ੍ਹਾਵੇ ਦਾ ਕੋਈ ਹਿਸਾਬ-ਕਿਤਾਬ ਨਹੀਂ ਸੀ। ਬਾਬੇ ਦੇ ਅਕਾਲ ਚਲਾਣੇ ਤੋਂ ਬਾਅਦ ਸੰਤ ਮੰਢਾਲੀ ਨੇ ਝੰਡੇ ਦੇ ਸਿਰ ਦਸਤਾਰ ਸਜਾ ਕੇ ਉਸ ਨੂੰ ਡੇਰੇ ਦਾ ਸੰਚਾਲਕ ਬਣਾ ਦਿੱਤਾ। ਕਈ ਦਿਨ ਇੱਧਰੋਂ-ਉੱਧਰੋਂ ਆਵਾਜ਼ਾਂ ਉੱਠਦੀਆਂ ਰਹੀਆਂ, ਫਿਰ ਸਭ ਸ਼ਾਂਤ ਹੋ ਗਿਆ। ਬਾਬਾ ਝੰਡਾ ਸਿੰਘ ਦੇ ਨਾਲ ਹੁਣ ਪੰਜ-ਸੱਤ ਬਾਡੀਗਾਰਡ ਪੱਕੇ ਹੁੰਦੇ ਸਨ। ਬਲਵੰਤ ਸਿੰਘ ਨਾਲ ਦਿਲ ਦੀ ਬੁੱਕਲ ਖੁੱਲ੍ਹੀ ਸੀ। "ਬੰਤਿਆ, ਦੱਸ ਦੀਂ ਜੇ ਕਿਸੇ ਅੜੇ-ਥੁੜੇ ਵੇਲੇ ਯਾਰ ਦੀ ਲੋੜ ਪਈ। ਪੁਲਸ ਆਪਣਾ ਪਾਣੀ ਭਰਦੀ ਐ। ਕਿਸੇ ਐਰੇ-ਗੈਰੇ ਦੀ ਹਿੰਮਤ ਨਹੀਂ ਵੀ ਆਪਣੇ ਤੋਂ ਨਾਬਰ ਹੋਜੇ।" ਬਾਬੇ ਦੇ ਹਜ਼ਾਰਾਂ ਸ਼ਰਧਾਲੂ ਸਨ ਅਤੇ ਰਾਜਨੀਤਿਕ ਨੇਤਾ ਡੇਰੇ ਵਿੱਚ ਆਪਣੀ ਹਾਜ਼ਰੀ ਲਵਾਉਣੀ ਜ਼ਰੂਰੀ ਸਮਝਦੇ ਸਨ। ਮਾਤਾ ਦੀ ਮੌਤ ਤੋਂ ਬਾਅਦ ਅਗਲੇ ਸਾਲ ਹੀ ਬਾਪੂ ਚੰਨਣ ਸਿਉਂ ਨੂੰ ਉੱਪਰੋਂ ਬੁਲਾਵਾ ਆ ਗਿਆ। ਬਲਵੰਤ ਨੂੰ ਦੁਨੀਆ ਸੱਖਣੀ ਜਾਪੀ, ਜਿਵੇਂ ਪਿੰਡ ਵਿੱਚੋਂ ਉਹਦਾ ਸੀਰ ਹੀ ਮੁੱਕ ਗਿਆ ਹੋਵੇ। ਬੇਬੇ-ਬਾਪੂ ਦੇ ਆਹਰ ਕਰਕੇ ਵੀ ਉਸਦਾ ਕੈਨੇਡਾ ਤੋਂ ਹਰ ਸਾਲ ਗੇੜਾ ਲੱਗਣ ਦਾ ਸਬੱਬ ਬਣਦਾ ਸੀ। ਬਾਪੂ ਦੇ ਸੰਸਕਾਰ ਤੋਂ ਬਾਅਦ ਪਿੰਡ ਦੇ ਸਿਆਣਿਆਂ ਨੇ ਸ਼ਮਸ਼ਾਨ-ਘਾਟ ਵਿੱਚੋਂ ਇੱਕ ਸੁੱਕਾ ਡੱਕਾ ਲੈ ਕੇ ਉਸ ਨੂੰ ਤੋੜਨ ਦੀ ਰੀਤ ਨਿਭਾਉਣ ਲਈ ਕਿਹਾ ਸੀ। ਬਲਵੰਤ ਨੂੰ ਇਸ ਗੱਲ ਦੀ ਸਮਝ ਨਹੀਂ ਸੀ ਆਈ ਤਾਂ ਉਹਨਾਂ ਦੱਸਿਆ ਕਿ ਇਸ ਤਰ੍ਹਾਂ ਕਰਨ ਨਾਲ ਵਿਛੜਨ ਵਾਲੀ ਰੂਹ ਨਾਲੋਂ ਰਿਸ਼ਤਾ ਤੋੜਨਾ ਜ਼ਰੂਰੀ ਸਮਝਿਆ ਜਾਂਦਾ ਹੈ, ਤਾਂ ਕਿ ਉਹ ਭਟਕਦੀ ਹੋਈ ਪਰਿਵਾਰ ਨੂੰ ਤੰਗ ਨਾ ਕਰੇ। ਸੁਣ ਕੇ ਬਲਵੰਤ ਦਾ ਅੰਦਰਲਾ ਜਾਗ ਉੱਠਿਆ। ਕੀ ਹੋਇਆ ਜੇ ਬਾਪੂ ਚਲਾ ਗਿਆ? ਪਿਓ ਵਰਗੇ ਚਾਚੇ ਸੱਜਣ ਸਿਉਂ ਅਤੇ ਚਚੇਰੇ ਭਰਾ ਬਲੌਰੇ ਦੇ ਹੁੰਦਿਆਂ ਉਹ ਪਿੰਡ ਵਿੱਚ ਅਤੇ ਆਪਣੇ ਨਾਲੋਂ ਆਪਸੀ ਸਾਂਝ ਤੋੜਨ ਦਾ ਸੋਚ ਵੀ ਨਹੀਂ ਸੀ ਸਕਦਾ। ਉਸ ਨੂੰ ਆਂਢ-ਗੁਆਂਢ ਵੀ ਕੋਈ ਓਪਰਾ ਨਹੀਂ ਸੀ ਲੱਗਿਆ। ਇਸ ਕਰਕੇ ਉਸ ਨੇ ਇਹ ਪ੍ਰਥਾ ਮੁੱਢੋਂ ਨਕਾਰ ਦਿੱਤੀ ਸੀ। ਅਸਲ ਵਿੱਚ ਬਲਵੰਤ ਸਿਉਂ ਨੇ ਬਲੌਰੇ ਤੋਂ ਜ਼ਮੀਨ ਦਾ ਸਾਲਾਨਾ ਠੇਕਾ ਲੈਣਾ ਬੰਦ ਕਰ ਦਿੱਤਾ ਸੀ। ਆਪਣੇ ਤਾਂ ਆਪਣੇ ਹੀ ਹੁੰਦੇ ਐ, ਪੈਸਾ ਤਾਂ ਹੱਥਾਂ ਦੀ ਮੈਲ ਐ, ਨਾਲੇ ਜ਼ਮੀਨ ਵੀ ਸੰਭਲੀ ਰਹੂ। ਚਾਚੇ ਸੱਜਣ ਸਿਉਂ ਦੇ ਜਿਉਂਦੇ ਜੀਅ ਉਹ ਆਪਣੇ ਆਪ ਨੂੰ ਪਿਓ ਵਾਹਲਾ ਨਹੀਂ ਸੀ ਸਮਝਦਾ। ਬਲੌਰਾ ਵੀ ਉਸ ਨੂੰ ਪੂਰਾ ਮਾਣ-ਸਤਿਕਾਰ ਦਿੰਦਾ ਸੀ। ਬਲਵੰਤ ਨੇ ਵਾਹਵਾ ਪੈਸਾ ਖਰਚ ਕੇ ਆਪਣੇ ਪੁਰਾਣੇ ਘਰ ਦੀ ਕੋਠੀ ਨੂੰ ਕੋਠੀ ਵਿੱਚ ਬਦਲ ਦਿੱਤਾ।
ਤੇ ਬਲੌਰੇ ਨੂੰ ਸੰਭਾਲ ਦਿੱਤਾ। ਉਸ ਨੇ ਹਰ ਵਾਰ ਉੱਥੇ ਹੀ ਠਹਿਰਨਾ ਅਤੇ ਚਾਚੇ ਦੇ ਪਰਿਵਾਰ ਵੱਲੋਂ ਅਪਣੱਤ ਦੀ ਭਾਵਨਾ ਦਿਖਾਈ ਦਿੰਦੀ। ਲੋਕਾਂ ਨੇ ਬਲਵੰਤ ਦੇ ਬਥੇਰੇ ਕੰਨ ਭਰਨੇ ਕਿ ਉਸ ਦੀ ਕਮਾਈ 'ਤੇ ਬਲੌਰਾ ਐਸ਼ ਕਰ ਰਿਹਾ ਹੈ। ਜੇ ਜ਼ਮੀਨ ਕਿਸੇ ਦੂਸਰੇ ਬੰਦੇ ਨੂੰ ਚੁਕੌਤ ਦਿੱਤੀ ਹੋਵੇ ਤਾਂ ਚੰਗੀ ਕਮਾਈ ਹੋ ਸਕਦੀ ਹੈ। ਬਲਵੰਤ ਨੇ ਇਸ ਤਰ੍ਹਾਂ ਦੇ ਵਿਚਾਰ ਮਨ ਵਿੱਚ ਕਦੇ ਉੱਗਣ ਹੀ ਨਹੀਂ ਦਿੱਤੇ ਸਨ। ਪਰ ਚਾਚਾ ਸੱਜਣ ਦੇ ਅਕਾਲ ਚਲਾਣੇ ਤੋਂ ਮਗਰੋਂ ਬਲੌਰਾ ਅਬੈੜਾ ਹੋ ਗਿਆ ਅਤੇ ਉਸ ਦੇ ਆਪ-ਹੁਦਰੇਪਣ ਦਾ ਬਲਵੰਤ ਨੂੰ ਉਲਾਂਭਾ ਵੀ ਮਿਲਿਆ ਸੀ। ਬਲਵੰਤ ਦੀ ਸਿਹਤ ਦਿਨੋਂ-ਦਿਨ ਕਮਜ਼ੋਰ ਹੋ ਰਹੀ ਸੀ। ਹੁਣ ਹਰ ਸਾਲ ਉਸ ਨੂੰ ਲੰਬਾ ਸਫ਼ਰ ਕਰਨਾ ਔਖਾ ਲੱਗਦਾ ਸੀ। ਪਰ ਫਿਰ ਵੀ ਉਹ ਮਿੱਟੀ ਦੇ ਮੋਹ ਦੀਆਂ ਤੰਦਾਂ ਨਾਲ ਬੱਝਾ ਸਰੀਰਕ ਤਕਲੀਫ਼ ਨੂੰ ਤਾਕ 'ਤੇ ਰੱਖ ਕੇ ਪਿੰਡ ਪਹੁੰਚ ਹੀ ਜਾਂਦਾ। ਇਸ ਵਾਰ ਉਸ ਨੇ ਪਿੰਡ ਆ ਕੇ ਜੱਗਰ ਨਾਲ ਜ਼ਮੀਨ ਵੇਚਣ ਦਾ ਵਿਚਾਰ ਸਾਂਝਾ ਕੀਤਾ। ਪਿੰਡ ਦੇ ਦੋ-ਤਿੰਨ ਧੜੱਲੇਦਾਰ ਬੰਦੇ ਜ਼ਮੀਨ ਖ਼ਰੀਦਣ ਲਈ ਕਾਹਲੇ ਸਨ। ਆੜ੍ਹਤੀਏ ਸਿਕੰਦਰ ਸਿੰਘ ਨਾਲ ਉਨ੍ਹਾਂ ਦੀ ਵੱਟ ਵੀ ਸਾਂਝੀ ਸੀ। ਬਲੌਰੇ ਨੂੰ ਯਕੀਨ ਸੀ ਕਿ ਬਾਈ ਜ਼ਮੀਨ ਉਸ ਨੂੰ ਹੀ ਦੇ ਕੇ ਜਾਵੇਗਾ। ਇੰਨੇ ਸਾਲਾਂ ਤੋਂ ਲੱਖਾਂ ਰੁਪਏ ਠੇਕਾ ਨਾ ਲੈਣ ਕਾਰਨ ਅਤੇ ਆਪਣਾ ਮਹਿਲਾਂ ਵਰਗਾ ਘਰ ਉਸ ਹਵਾਲੇ ਕਰਕੇ ਉਹ ਇਸ ਨੂੰ ਆਪਣਾ ਹੱਕ ਸਮਝਦਾ ਸੀ। ਪਿੰਡ ਦੇ ਦੋ-ਚਾਰ ਕਾਨਾਫੂਸੀ ਕਰਨ ਵਾਲੇ ਬੰਦਿਆਂ ਨੇ ਬਲੌਰੇ ਦੇ ਮਨ ਵਿੱਚ ਕੂੜ ਭਰ ਦਿੱਤਾ ਸੀ ਕਿ ਬਲਵੰਤ ਕੋਲ ਮਜਬੂਰੀ ਵੱਸ ਜ਼ਮੀਨ ਉਸ ਨੂੰ ਮੁਫ਼ਤ ਦੇਣ ਤੋਂ ਬਿਨਾਂ ਕੋਈ ਚਾਰਾ ਨਹੀਂ ਹੈ। ਜੇਕਰ ਲੋੜ ਪਈ ਤਾਂ ਉਹ ਪਟਵਾਰੀ ਤੇ ਤਹਿਸੀਲਦਾਰ ਨੂੰ ਮਿਲ ਕੇ ਬਲਵੰਤ ਨੂੰ ਇੰਨਾ ਕੁ ਖੱਜਲ ਕਰ ਦੇਣਗੇ ਕਿ ਉਹ ਚੁੱਪ-ਚਪੀਤੇ ਪੈਲੀ ਬਲੌਰੇ ਦੇ ਨਾਂ ਕਰ ਦੇਵੇਗਾ। ਇੱਕ ਦਿਨ ਬਲਵੰਤ ਨੇ ਬਲੌਰੇ ਨਾਲ ਗੱਲ ਤੋਰੀ, "ਛੋਟੇ ਵੀਰ, ਤੈਨੂੰ ਪਤਾ ਬਈ ਮੈਂ ਸਿਹਤ ਕਰਕੇ ਬਹੁਤ ਵਾਰ ਆ ਨਹੀਂ ਸਕਦਾ। ਪਹਿਲਾਂ ਤੇਰੀ ਪਹਿਲ ਤੇਰੀ ਐ, ਜਿਵੇਂ ਤੂੰ ਕਹੇਂ, ਮੈਂ ਜ਼ਮੀਨ ਤੈਨੂੰ ਦੇਣੀ ਚਾਹੁੰਨਾ, ਲੋਕਾਂ ਨਾਲੋਂ ਅੱਧੇ ਭਾਅ 'ਤੇ। ਪੈਸੇ ਵੀ ਅੱਗੇ-ਪਿੱਛੇ ਕਰ ਲਾਂਗੇ।" ਬਲੌਰੇ ਨੂੰ ਜਿਵੇਂ ਪਹਿਲਾਂ ਹੀ ਪਤਾ ਸੀ, "ਬਾਈ, ਤੇਰੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ। ਫਿਰ ਤੈਨੂੰ ਇੱਥੇ ਆਏ ਨੂੰ ਹੱਥਾਂ 'ਤੇ ਚੁੱਕਦੇ ਆਂ। ਤੇਰੀ ਜ਼ਮੀਨ ਵੇਚਣ ਵਾਲੀ ਗੱਲ ਮੈਨੂੰ ਜਚੀ ਨਹੀਂ।" ਉਹ ਪਿਛਲਾ ਸਾਰਾ ਭੁੱਲ ਕੇ ਅਹਿਸਾਨ ਜਤਾਉਣ ਲੱਗਾ, "ਇਹ ਤਾਂ ਮਾਵਾਂ-ਧੀਆਂ ਦਾ ਲੇਖਾ ਹੁੰਦਾ ਨਿੱਕਿਆ। ਮੇਰਾ ਵੀ ਟੱਬਰ ਐ। ਫਿਰ ਮੈਂ ਤਾਂ ਹਰ ਤਰ੍ਹਾਂ ਨਾਲ ਤਿਆਰ ਹਾਂ ਕਿ ਜ਼ਮੀਨ ਘਰ ਵਿੱਚ ਹੀ ਰਹੇ।" ਬਲਵੰਤ ਅਜੇ ਵੀ ਬਿਹਾਰੀ ਸਮਝ ਵਿੱਚ ਗੱਲ ਨਹੀਂ ਲਿਆ ਰਿਹਾ ਸੀ। ਗੱਲ ਪਿੰਡ ਵਿੱਚ ਖਿੱਲਰ ਗਈ। ਜੁੰਡੀ ਦੇ ਯਾਰਾਂ ਨੇ ਬਲੌਰੇ ਨੂੰ ਅੜੇ ਰਹਿਣ ਲਈ ਹੱਲਾਸ਼ੇਰੀ ਦੇ ਦਿੱਤੀ। ਹੁਣ ਉਹ ਕਿਸੇ ਗੁਰੂ ਪੀਰ ਦਾ ਨਹੀਂ ਸੀ। "ਬਾਈ, ਜ਼ਮੀਨ ਤਾਂ ਮੈਂ ਤੈਨੂੰ ਕਿਸੇ ਕੀਮਤ 'ਤੇ ਵੇਚਣ ਨਹੀਂ ਦੇਣੀ, ਜੋ ਮਰਜ਼ੀ ਹੋ ਜੇ। ਨਾ ਤਾਂ ਤੇਰੇ ਟੱਕ ਨੂੰ ਕੋਈ ਸਿੱਧਾ ਰਾਹ ਲੱਗਦਾ ਤੇ ਨਾ ਹੀ ਮੋਟਰ ਦਾ ਪਾਣੀ। ਨਾਲੇ ਜਿਹਨੇ ਮੇਰੇ ਨਾਲ ਦੁਸ਼ਮਣੀ ਪਾ ਕੇ ਸੌਦਾ ਕਰਨਾ, ਮੈਂ ਦੇਖ ਲੂੰ ਉਹਨੂੰ ਵੱਡੇ ਬਦਮਾਸ਼ ਨੂੰ।" ਬਲੌਰੇ ਨੇ ਆਪਣਾ ਇਰਾਦਾ ਜ਼ਾਹਰ ਕਰ ਦਿੱਤਾ।
ਬਲਵੰਤ ਨੇ ਜੱਗਰ ਨਾਲ ਗੱਲ ਕੀਤੀ। ਉਹ ਯਾਰ ਵੀ ਸੀ ਤੇ ਸਾਂਝਦਾਰ ਵੀ ਸੀ। ਸੁਣ ਕੇ ਉਸ ਦਾ ਮਨ ਖੌਲ ਉੱਠਿਆ। "ਇੰਨਾ ਧੱਕਾ? ਮੈਂ ਦੇਖ ਲੂੰ ਉਹਨੂੰ ਵੱਡੇ ਘੀਲੇ ਨੂੰ। ਤੈਨੂੰ ਕੋਈ ਨਹੀਂ ਰੋਕ ਸਕਦਾ ਜ਼ਮੀਨ ਵੇਚਣ ਤੋਂ। ਕਹੇਂ ਤਾਂ ਬਲੌਰੇ ਦਾ ਕੰਡਾ ਹੀ ਕੱਢ ਦਿਆਂ।" ਬਲਵੰਤ ਨੇ ਸੱਤਵੇਂ ਅਸਮਾਨ 'ਤੇ ਚੜ੍ਹਿਆ ਜੱਗਰ ਦਾ ਗੁੱਸਾ ਭਾਂਪ ਲਿਆ ਸੀ। "ਜੱਗਰਾ, ਮੈਂ ਉਹਨੂੰ ਪੁੱਤਾਂ ਵਰਗਾ ਸਮਝਦਾਂ। ਆਪਾਂ ਉਹਦਾ ਕੋਈ ਨੁਕਸਾਨ ਨਹੀਂ ਕਰਨਾ।" ਜੱਗਰ ਨੇ ਮੱਲੋ-ਜ਼ੋਰੀ ਬਲਵੰਤ ਨੂੰ ਬਲੌਰੇ ਦੇ ਘਰੋਂ ਆਪਣੇ ਘਰ ਲੈ ਆਂਦਾ। ਵਿਗੜੇ ਜੱਟ ਦਾ ਪਤਾ ਨਹੀਂ ਹੁੰਦਾ, ਕੋਈ ਵੈਰ ਸਿਰ ਚੜ੍ਹ ਕੇ ਬੋਲ ਪਵੇ। ਬਲੌਰਾ ਹੁਣ ਹੋਰ ਅੱਥਰਾ ਵਗਣ ਲੱਗ ਪਿਆ। ਘਰ ਉੱਤੇ ਕਬਜ਼ਾ ਮੇਰਾ ਹੀ ਸੀ, ਮੇਰਾ ਹੀ ਰਹੇਗਾ। ਜੇ ਉਹਨੇ ਤੋੜ-ਭੰਨ ਤੇ ਖ਼ਰਚਾ ਕੀਤਾ ਤਾਂ ਹੋਟਲ ਵਰਗੀਆਂ ਸਹੂਲਤਾਂ ਵੀ ਇਸੇ ਘਰ ਵਿੱਚ ਮਾਣੀਆਂ ਨੇ ਉਸਨੇ। ਪ੍ਰੇਮ-ਪਿਆਰ ਨਾਲ ਸਮਝਾਉਣ ਦੇ ਬਾਵਜੂਦ ਬਲੌਰਾ ਗੱਲ ਕਿਸੇ ਤਣ-ਪੱਤਰ ਨਾਲ ਲਾਉਣ ਲਈ ਤਿਆਰ ਨਹੀਂ ਸੀ। ਅਖ਼ੀਰ ਆੜ੍ਹਤੀਏ ਸਿਕੰਦਰ ਨੇ ਬਲਵੰਤ ਨੂੰ ਜ਼ਮੀਨ ਖ਼ਰੀਦਣ ਦੀ ਹਾਮੀ ਭਰ ਦਿੱਤੀ। "ਬਲਵੰਤ ਸਿਆਂ, ਤੂੰ ਫ਼ਿਕਰ ਨਾ ਕਰ। ਇਹੋ ਜਿਹੇ ਕਾਗਜ਼ੀ ਸ਼ੇਰਾਂ ਨਾਲ ਸਾਡਾ ਰੋਜ਼ ਵਾਹ ਪੈਂਦਾ। ਖੇਤ ਜਾ ਤੇ ਵਾਹ ਵੀ ਲਵਾਂਗੇ ਤੇ ਪਾਣੀ ਦਾ ਪ੍ਰਬੰਧ ਵੀ ਹੋ ਜਾਊਗਾ।" ਪਰ ਬਲਵੰਤ ਦਾ ਮਨ ਉਦਾਸ ਸੀ। ਜ਼ਮੀਨ ਵਿਕਣ ਦੀ ਭਿਣਕ ਪੈਣ 'ਤੇ ਬਲੌਰੇ ਦੀਆਂ ਅੱਖਾਂ ਵਿੱਚ ਖ਼ੂਨ ਉਤਰ ਆਇਆ ਅਤੇ ਉਸ ਨੇ ਗਲੀ ਵਿੱਚ ਖੜ੍ਹ ਕੇ ਗਾਲੀ-ਗਲੋਚ ਵੀ ਕੀਤੀ, "ਦੇਖਦਾਂ ਕਿਹੜਾ ਸਹੁਰਾ ਜ਼ਮੀਨ ਲੈਂਦਾ ਤੇ ਕਬਜ਼ਾ ਕਰਦਾ ਤੇ ਮੈਨੂੰ ਘਰੋਂ ਬੇਘਰ ਕਰਦਾ।" ਬਲਵੰਤ ਦਾ ਮਨ ਉੱਕਾ ਹੀ ਨਹੀਂ ਸੀ ਕਰਦਾ ਕਿ ਉਹ ਬਲੌਰੇ ਨੂੰ ਆਪਣੇ ਘਰ ਵਿੱਚੋਂ ਕੱਢੇ। ਪਰ ਬਲੌਰੇ ਦੀ ਧੱਕਾਸ਼ਾਹੀ ਅਤੇ ਪਿੰਡ ਵਾਲਿਆਂ ਦੀਆਂ ਗੱਲਾਂ ਸੁਣ ਕੇ ਉਸ ਨੂੰ ਪਾਰਾ ਚੜ੍ਹ ਗਿਆ ਸੀ। ਜੱਗਰ ਦੀ ਕਹੀ ਗੱਲ ਮਨ ਵਿੱਚ ਘੁੰਮਣ ਲੱਗੀ। ਫਿਰ ਯਾਦ ਆਈ ਬਾਬਾ ਝੰਡਾ ਸਿਉਂ ਦੀ। ਬਾਬੇ ਨੇ ਹਿੱਕ ਥਾਪੜੀ, "ਬੰਤਿਆ, ਤੂੰ ਮੇਰਾ ਯਾਰ ਨਹੀਂ, ਭਰਾ ਏਂ। ਬਲੌਰੇ ਵਰਗੇ ਲੱਕੜ ਵਰਗਿਆਂ ਨੂੰ ਰੋਜ਼ ਸਿੱਧੇ ਕਰੀਦੈ। ਚੌਵੀ ਘੰਟੇ 'ਚ ਘਰ ਦਾ ਕਬਜ਼ਾ ਤੇਰੇ ਹਵਾਲੇ ਹੋਊ। ਤੂੰ ਹਾਮੀ ਭਰ।" ਬਲਵੰਤ ਨੀਵੀਂ ਪਾਈ ਬੈਠਾ ਸੀ। ਉਸ ਦਾ ਦਿਲ ਕਰਦਾ ਸੀ ਕਿ ਬਲੌਰੇ ਨੂੰ ਦੱਸਣ ਨੂੰ ਕਿ ਮੇਰੀਆਂ ਜੜ੍ਹਾਂ ਅਜੇ ਪਿੰਡ ਵਿੱਚ ਨੇ। ਬਾਬੇ ਨੂੰ ਕੱਲ੍ਹ ਨੂੰ ਦੱਸਣ ਦਾ ਕਹਿ ਕੇ ਉਹ ਘਰ ਮੁੜ ਆਇਆ। ਅੱਧੀ ਰਾਤ ਸੋਚਾਂ ਵਿੱਚ ਲੰਘ ਗਈ। ਮਨ ਡਾਵਾਂ-ਡੋਲ। ਬਲੌਰੇ ਨੇ ਜੱਗੋਂ ਤੇਰ੍ਹਵੀਂ ਕੀਤੀ ਐ। ਉਸ ਦੀ ਅੜ ਭੰਨਣੀ ਜ਼ਰੂਰੀ ਹੈ। ਚਾਰ ਭਾਂਡੇ-ਟੀਂਡੇ ਸੜਕ 'ਤੇ ਖਿੰਡੇ ਤਾਂ ਅਕਲ ਟਿਕਾਣੇ ਆਜੂਗੀ। ਦੂਜਾ ਮਨ ਬੋਲਦਾ, ਜੇ ਪੰਜਾਹ ਸਾਲਾਂ ਤੋਂ ਉਹਨੂੰ ਲਾਡ ਲਾਏ ਨੇ, ਅਜ਼ੀਜ਼ ਸਮਝਿਐ ਤਾਂ ਹੁਣ ਉਹਨੂੰ ਬੇਘਰ ਹੁੰਦਾ ਦੇਖ ਸਕੇਂਗਾ? ਦੁਨੀਆਂ ਅੱਡ ਤਮਾਸ਼ਾ ਦੇਖੂਗੀ। ਫਿਰ ਆਪਣਾ ਖ਼ੂਨ ਤਾਂ ਆਪਣਾ ਹੀ ਹੁੰਦਾ।
ਮੂੰਹ ਹਨੇਰੇ ਉੱਠ ਇਸ਼ਨਾਨ ਕਰਕੇ ਬਲਵੰਤ ਗੁਰੂ ਘਰ ਨਤਮਸਤਕ ਹੋਇਆ ਹੋਣ ਲਈ ਚਲਿਆ ਗਿਆ। ਚਾਰੇ ਪਾਸੇ ਸ਼ਾਂਤ ਮਾਹੌਲ ਸੀ। ਨਾ ਕੋਈ ਵੈਰੀ, ਨਹੀਂ ਬੇਗਾਨਾ, ਸਗਲ ਸੰਗ ਹਮ ਕਉ ਬਣ ਆਈ ਦੀ ਆਵਾਜ਼ ਕੰਨੀਂ ਪਈ। ਮਨ ਕਿਸੇ ਠਹਿਰਾਉ ਵਿੱਚ ਆ ਗਿਆ। ਰਸਤੇ ਵਿੱਚ ਵਾਪਸ ਆਉਂਦਿਆਂ ਕਿਸੇ ਦਰੱਖਤ ਦਾ ਸੁੱਕਾ ਤੀਲਾ ਉਸ ਦੇ ਪੈਰ ਹੇਠ ਆ ਕੇ ਟੁੱਟ ਗਿਆ। ਉਸ ਨੇ ਚੁੱਕ ਕੇ ਉਸ ਨੂੰ ਡੱਕਾ-ਡੱਕਾ ਚੁੱਕ ਲਿਆ ਤੇ ਸਿਆਣਿਆਂ ਦਾ ਕਥਨ ਮਨ ਮਸਤਕ ਵਿੱਚ ਉੱਭਰ ਆਇਆ। ਬਲੌਰੇ ਨੂੰ ਯਾਦ ਕੀਤਾ ਤੇ ਡੱਕਾ ਤੋੜ ਦਿੱਤਾ। ਬਲਵੰਤ ਨੂੰ ਮਹਿਸੂਸ ਹੋਇਆ ਜਿਵੇਂ ਆਤਮਾ 'ਤੇ ਪਿਆ ਮਣਾਂ ਮੂੰਹੀਂ ਬੋਝ ਅੱਜ ਅਚਾਨਕ ਲੱਥ ਗਿਆ ਹੋਵੇ। ਘਰ ਆ ਕੇ ਬਲਵੰਤ ਸਮਾਨ ਇਕੱਠਾ ਕਰਨ ਲੱਗ ਪਿਆ ਤੇ ਅਗਲੇ ਦਿਨ ਹੀ ਕੈਨੇਡਾ ਵਾਪਸ ਜੋ ਮੁੜਨਾ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।